ਮਾਇਆ ਸੁਖੀ ਮੈਂ ਚੋਲਾ ਲਗਾਇਆ। ਮਾਟੀ ਮਾਟੀ ਹੋਈ ਏ। ਮਾਟੀ ਮਾਟੀ ਹੋਈ ਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਮੁਕਤਸਰ, ਜੋ ਕਿ ਮੁਕਤਸਰ ਦੇ ਵਿੱਚ ਪੈਂਦਾ ਹੈ। ਮੁਕਤਸਰ ਵੀ ਉਹਨੂੰ ਹੀ ਕਹਿੰਦੇ ਹਨ ਤੇ ਮੁਕਤਸਰ ਵੀ ਉਹਨੂੰ ਕਹਿੰਦੇ ਹਨ। ਮੁਕਤਸਰ ਸ਼ਹਿਰ ਦਾ ਨਾਂ, ਮੁਕਤਸਰ ਗੁਰਦੁਆਰੇ ਦਾ ਨਾਂ ਹੈ। ਆਪ ਦਰਸ਼ਨ ਕਰੋ। ਇਹ ਸਰੋਵਰ ਸਾਹਿਬ ਵੀ ਬਹੁਤ ਵੱਡਾ ਸਰੋਵਰ ਸਾਹਿਬ ਹੈ। ਆਪ ਵੀ ਆਓ। ਮਾਘੀ ਤੇ ਬਹੁਤ ਹੀ ਧੂਮ ਧਾਮ ਨਾਲ ਇੱਥੇ ਮਾਘੀ ਮਨਾਈ ਜਾਂਦੀ ਹੈ। ਬਹੁਤ ਹੀ ਜੋਰਾਂ ਸ਼ੋਰਾਂ ਨਾਲ ਇੱਥੇ ਮਾਘੀ ਮਨਾਈ ਜਾਂਦੀ ਹੈ। ਆਪ ਵੀ ਆਓ ਤੇ ਇੱਥੇ ਇਸ਼ਨਾਨ ਕਰੋ। ਆਪ ਦੇਖ ਸਕਦੇ ਹੈ, ਸਾਹਮਣੇ ਗੁਰਦੁਆਰਾ ਹੈ। ਇਹ ਸਾਹਮਣੇ ਗੁਰਦੁਆਰਾ ਹੈ, ਆਪ ਦੇਖ ਸਕਦੇ ਹੈਂ। ਇੱਧਰ ਵੀ ਗੁਰਦੁਆਰਾ ਹੈ। ਇਹ ਪੂਰਾ ਸਰੋਵਰ ਬਣਿਆ ਹੈ, ਇਮਾਰਤਾਂ ਬਣੀਆਂ ਹਨ। ਰਹਿਣ ਵਾਸਤੇ ਵੀ ਬਹੁਤ ਹੀ ਖੁੱਲ੍ਹੀ ਜਗ੍ਹਾ ਹੈ। ਕਮਰਾ ਉਸੇ ਵੇਲੇ ਹੀ ਮਿਲ ਜਾਂਦਾ ਹੈ। ਕੋਈ ਦਿੱਕਤ ਨਹੀਂ ਹੈ ਕਿਸੇ ਵੀ ਚੀਜ਼ ਦੀ। ਲੰਗਰ 24 ਘੰਟੇ ਚੱਲਦਾ ਰਹਿੰਦਾ ਹੈ। ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਇਹ ਗੁਰਦੁਆਰਾ ਹੈ, ਮੁਕਤਸਰ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ, ਦਰਸ਼ਨ ਕਰੋ ਜੀ। ਇਹ ਮੁਕਤਸਰ ਗੁਰਦੁਆਰਾ ਹੈ। ਇਹ ਸਰੋਵਰ ਸਾਹਿਬ ਹੈ ਸਾਹਮਣੇ, ਆਪ ਦਰਸ਼ਨ ਕਰੋ। ਸਾਹਮਣੇ ਸਰੋਵਰ ਸਾਹਿਬ ਹੈ। ਇਹ ਮੁਕਤਸਰ ਹੈ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਸਾਹਮਣੇ ਗੁਰਦੁਆਰਾ ਹੈ, ਮੁਕਤਸਰ ਗੁਰਦੁਆਰਾ ਹੈ, ਆਪ ਦਰਸ਼ਨ ਕਰੋ। ਬਹੁਤ ਹੀ ਪਵਿੱਤਰ ਜਗ੍ਹਾ ਹੈ, ਜੋ ਕਿ 40 ਮੁਕਤੇ ਇੱਥੇ ਹੋਏ ਸਨ। ਤੋ ਮਹਾਂ ਸਿੰਘ ਦਾ ਬਤਾਵਾ ਵੀ ਇੱਥੇ ਮਹਾਰਾਜ ਜੀ ਨੇ ਪਾੜਿਆ ਸੀਗਾ, ਟੁੱਟੀ ਗੰਢੀ ਸੀ। ਆਪ ਵੀ ਆਓ ਤੇ ਕੋਈ ਵੀ ਵਿਗੜਿਆ ਕੰਮ ਟੁੱਟਿਆ ਜਿਹੜਾ ਉਹ ਗੰਢਿਆ ਜਾਂਦਾ ਹੈ। ਕੋਈ ਵੀ ਘਰ ਦੇ ਵਿੱਚ ਮੁਸੀਬਤ ਹੋਵੇ, ਉਹ ਸਭ ਠੀਕ ਹੋ ਜਾਂਦੀਆਂ ਹਨ, ਟੁੱਟੀਆਂ ਗੰਢੀਆਂ ਜਾਂਦੀਆਂ ਹਨ, ਵਿਛੜੇ ਮਿਲ ਜਾਂਦੇ ਹਨ। ਆਪ ਵੀ ਆਓ ਤੇ ਜ਼ਰੂਰ ਦਰਸ਼ਨ ਕਰੋ। ਬਹੁਤ ਹੀ ਪਵਿੱਤਰ ਜਗ੍ਹਾ ਹੈ। ਭਾਗਾਂ ਵਾਲੇ ਹੋ ਜੋ ਕਿ ਇਹਨਾਂ ਜਗ੍ਹਾ ਦੇ ਦਰਸ਼ਨ ਕਰੋਗੇ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਬਹੁਤ ਹੀ ਪਵਿੱਤਰ ਜਗ੍ਹਾ ਹੈ, ਬਹੁਤ ਹੀ ਪਵਿੱਤਰ ਜਗ੍ਹਾ ਹੈ।
ਆਪ ਦਰਸ਼ਨ ਕਰ ਸਕਦੇ ਹੋ। ਸਾਹਮਣੇ ਗੁਰਦੁਆਰਾ ਹੈ, ਇੱਧਰ ਵੀ ਗੁਰਦੁਆਰਾ ਹੈ।
ਭਰਮ ਚੁਕਾਇਆ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਨਾ ਕੋਈ ਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਕਮੈਂਟ ਔਰ ਜ਼ਰੂਰ ਸ਼ੇਅਰ ਔਰ ਜ਼ਰੂਰ ਕਮੈਂਟ ਕਰਿਆ ਕਰੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਅਗਾਂਹ ਆਪਣੇ ਰਿਸ਼ਤੇਦਾਰਾਂ, ਭੈਣ ਭਾਈਆਂ ਨੂੰ ਪਤਾ ਲੱਗੇ। ਤੇ ਬਹੁਤ ਹੀ ਵੀ ਧਾਰਮਿਕ ਵੀਡੀਓ ਆ ਰਹੀਆਂ ਹਨ, ਆਪ ਦੇਖੋ ਔਰ ਖੁਸ਼ੀਆਂ ਮਾਣੋ, ਗੁਰੂ ਘਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।